ਪਿਛਲੇ ਸੂਏ ਦੁੱਧ?
ਦੁੱਧ ਇਹਨੇ ਦੇਤਾ ਸੀਗਾ ਪਿਛਲੇ ਸੂਏ 20 ਕਿਲੋ ਜੀ।
ਠੀਕ ਆ।
ਹਾਂ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭੋਤਨਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਜ਼ਿਮੀਂਦਾਰ ਭਰਾ ਕੋਲ ਗਾਂ ਵਿਕਾਊ ਆ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਲਿਖਾਂਗੇ ਉੱਪਰਲੀ ਸਾਈਡ ਟਾਈਟਲ ਵਿੱਚ, ਠੀਕ ਹੈ ਜੀ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਮ ਅਰਸ਼ਦੀਪ ਸਿੰਘ ਜੀ, ਪਿੰਡ ਭੋਤਨਾ, ਜ਼ਿਲ੍ਹਾ ਬਰਨਾਲਾ ਜੀ।
ਹਾਂਜੀ। ਠੀਕ ਹੈ ਜੀ। ਹਾਂਜੀ, ਵੈੜ ਦੀ ਜਾਣਕਾਰੀ ਦਿਓ ਆਪਣੀ।
ਇਹ ਵੈੜ ਬਾਈ ਤੀਜਾ ਸੂਆ ਸੂੰਦੀ ਹੈਗੀ।
ਹਾਂਜੀ।
ਤੇ ਲੈਂਦੀ ਹੈ ਹਜੇ 5-6 ਦਿਨ।
ਠੀਕ ਆ।
ਹਾਂਜੀ, ਸੂੰਦੇ ਰਹਿੰਦੇ ਹਜੇ 5-6 ਦਿਨ ਇਹਦੇ।
ਠੀਕ ਆ।
ਹਾਂਜੀ।
ਤੇ ਪਿਛਲੇ ਸੂਏ ਦੁੱਧ?
ਦੁੱਧ ਇਹਨੇ ਦੇਤਾ ਸੀਗਾ ਪਿਛਲੇ ਸੂਏ 20 ਕਿਲੋ ਜੀ।
ਠੀਕ ਆ।
ਹਾਂਜੀ।
ਐਤਕੀ ਕਰਮਾਂ ਵਾਲੀ ਵੱਧ ਹੀ ਦਊ।
ਹਾਂ, ਐਤਕੀ ਹੈਗੀ ਆ ਵੀ ਕੱਢੂਗੀ ਵੱਧ ਜੀ ਦੁੱਧ।
ਠੀਕ ਹੈ, ਠੀਕ ਹੈ। ਹਾਂਜੀ ਬਾਈ, ਰੇਟ ਇਹਦਾ?
ਰੇਟ ਫੋਨ ਤੇ ਕਰ ਲਾਂਗੇ ਜੀ।
ਜਾਇਜ਼ ਹੀ ਹੋਊਗਾ?
ਹਾਂ, ਰੇਟ ਜਾਇਜ਼ ਹੋਊਗਾ ਜੀ ਜਮਾ।
ਹਾਲੇ ਦਿਨ ਵੀ ਪਏ ਹਨਾ?
ਹਾਂ ਜੀ, ਦਿਨ ਲੈ ਜੂਗੀ ਜੀ।
ਠੀਕ ਹੈ ਜੀ, ਠੀਕ ਹੈ।
ਉਹ ਸੀਲ ਠੰਡੀ ਬਹੁਤ ਹੈਗੀ ਜੀ।
ਹਾਂਜੀ।
ਜਿਵੇਂ ਮਰਜ਼ੀ ਹੱਥ 'ਚ ਫੇਰੀ ਜਾਓ, ਐ ਨਹੀਂਗਾ।
ਠੀਕ ਹੈ ਜੀ।
ਹਾਂ ਜੀ।
ਠੀਕ ਹੈ। ਲੋ ਭਰਾ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ, ਢਿੱਲਾਂ ਢੁੱਲਾਂ ਪਈਆਂ ਕਰਮਾਂ ਵਾਲੀ ਦੇ। ਠੀਕ ਹੈ ਨਾ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਬਾਈ ਤੋਰੋ ਉਹਨੂੰ ਹੁਣ। ਲਓ ਜੀ, ਗਰਮੀ ਦਾ ਤੋਹਫਾ ਹੀ ਆ। ਠੀਕ ਹੈ ਜੀ।
ਗਰਮੀ ਗੁਰਮੀ ਨਹੀਂ ਜਮੇ ਮੰਨਦੀ ਜੀ।
ਠੀਕ ਹੈ ਜੀ, ਠੀਕ ਹੈ। ਲਓ ਜੀ, ਕੱਦ ਬੈੱਡ ਸੁੱਖ ਨਾਲ ਚੰਗਾ, ਪਲੀ ਪਲੋਸੀ ਆ ਤੇ ਦਿਨ ਪਿਆ ਭਰਾ ਹਾਲੇ ਬਾਕੀ। ਤੇ ਲੇਵੇ ਦਾ ਜੱਜਮੈਂਟ ਤੁਸੀਂ ਆਪ ਕਰ ਸਕਦੇ ਹੋ, ਕੋਈ ਜ਼ੂਮ ਨਹੀਂ, ਨਾਰਮਲ ਵੀਡੀਓ ਆ। ਠੀਕ ਹੈ ਜੀ। ਪਿੰਡ ਭੋਤਨਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਠੀਕ ਹੈ ਜੀ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ, ਫੇਸ ਚੈੱਕ ਕਰ ਸਕਦੇ ਹੋ। ਲਓ ਜੀ, ਦੁੱਧ ਵਾਲੀਆਂ ਤਾਂ ਪਾਈਪਾਂ ਹੀ ਲੱਗੀਆਂ ਕਰਮਾਂ ਵਾਲੀ ਦੇ। ਠੀਕ ਹੈ ਜੀ। ਲਓ ਜੀ, ਢਿੱਲਾ ਢੁੱਲਾ ਤੁਹਾਡੇ ਸਾਹਮਣੇ ਆ ਜੀ, ਦੇਖ ਸਕਦੇ ਹੋ ਲੇਵਾ। ਤੁਹਾਨੂੰ ਇਧਰਲੀ ਸਾਈਡ ਵੀ ਦਿਖਾਉਂਦੇ ਆ। ਲਓ ਜੀ, ਦਿਨ ਪਏ ਆ ਹਾਲੇ ਕਰਮਾਂ ਵਾਲੀ ਦੇ।
ਬਾਕੀ ਇਹ ਸਾਰੀਆਂ ਢਿੱਲਾਂ ਢੁੱਲਾਂ ਕੱਢ ਕੇ ਸੂਗੀ ਆ।
ਹਾਂਜੀ ਹਾਂਜੀ।
ਹਜੇ ਢਿੱਲ ਢੁੱਲ ਬਹੁਤ ਪਈ ਹਲੇ ਵਿੱਚ।
ਠੀਕ ਹੈ ਜੀ, ਠੀਕ ਹੈ। ਲਓ ਜੀ, ਕਿੰਨੀ ਢਿੱਲ ਢੁੱਲ ਪਈ ਆ, ਦੇਖ ਸਕਦੇ ਹੋ। ਬਾਕੀ ਇੱਕ ਕੰਮ ਬਾਈ ਦਾ ਬਹੁਤ ਵਧੀਆ ਕੀਤਾ ਵਾ ਰੇਤਾ, ਕਿਉਂਕਿ ਮੈਟਾਂ ਤੇ ਨਹੀਂ ਬੰਨਿਆ ਬਾਈ ਨੇ, ਰੇਤੇ ਤੇ ਬੰਨੀ ਵੀ ਆ, ਦੇਖ ਸਕਦੇ ਹੋ।
ਇਹ ਐਂ ਕੱਚਾ ਥਾਂ ਵਧੀਆ ਰਹਿੰਦਾ ਹੈਗਾ ਜੀ, ਫਿਰ ਐ ਥੱਲੋਂ ਬਣ ਬਹੁਤ ਜਾਂਦੀ ਆ।
ਹਾਂਜੀ, ਥਣ ਥੁਣ ਵੀ ਨਹੀਂ ਖਰਾਬ ਹੁੰਦਾ।
ਹਾਂ ਜੀ, ਥਣ ਥੁਣ ਵੀ ਨਹੀਂ ਖਰਾਬ ਹੁੰਦਾ ਜੀ।
ਠੀਕ ਹੈ ਨਾ? ਤੇ ਮੈਟ ਬਾਈ ਦੇ ਇੱਧਰ ਵੀ ਪਏ ਆ। ਤੇ ਰਾਤ ਨੂੰ ਬਾਈ ਮੈਟਾਂ ਤੇ ਬੰਨ੍ਹਦੇ ਆ?
ਨਹੀਂ, ਰਾਤ ਨੂੰ ਵੀ ਕੱਚੇ ਤੇ ਰੱਖਦੇ ਜੀ ਹੁਣ ਤੈਨੂੰ।
ਅਸਾਂ ਕੱਚੇ ਤੇ ਰੱਖ।
ਹਾਂ ਜੀ।
ਲੋ ਭਰਾ, ਇਹ ਮੈਨੂੰ ਬਹੁਤ ਵਧੀਆ ਚੀਜ਼ ਲੱਗੀ, ਕਿਉਂਕਿ ਊਂ ਸਾਰੇ ਪਾਸੇ ਪੱਕਾ ਆਪਾਂ ਕਰ ਲੈਂਦੇ ਆ। ਤੇ ਥਣ ਥੁਣ ਤੁਸੀਂ ਚੈੱਕ ਕਰ ਸਕਦੇ ਹੋ ਫਿਰ। ਲਓ ਜੀ, ਕਿਸੇ ਨੇ ਆਨਲਾਈਨ ਬਣਾਉਣੀ ਆ, ਦੁੱਧ ਵਾਲੇ ਨਾੜਾਂ ਦੇਖ ਸਕਦੇ ਹੋ ਦੋਨੀ ਸਾਈਡ। ਉਧਰਲੀ ਸਾਈਡ ਫਿਰ ਦਿਖਾਉਣਾ ਤੁਹਾਨੂੰ ਇੱਕ ਵਾਰ। ਠੀਕ ਹੈ ਜੀ, ਕਈ ਵਾਰ ਆਨਲਾਈਨ ਕਿਸੇ ਨੇ ਮੰਗਵਾਉਣੀ ਹੁੰਦੀ ਆ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। ਓਕੇ ਬਾਏ। ਆਪਾਂ ਫੋਟੋ ਖਿੱਚਣੀ ਆ ਇੱਕ ਇੱਥੇ।
ਹਾਂਜੀ।
ਮੂਹਰੇ ਉੱਪਰ ਇਹਨੂੰ ਹੋਇਆ ਵਿਚਾਲੇ ਜਿਹੇ ਨੂੰ।